ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਸਰਕਾਰ ਦੇ ਵੱਲੋਂ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੂੰ ਵੱਡਾ ਤੋਹਫਾ ਦੇਣ ਲਈ ਤਿਆਰੀ ਕਰ ਲਈ ਹੈ। ਪੰਜਾਬ ਸਰਕਾਰ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੂੰ ਆਪਣੇ ਨਾਲ ਜੋੜਨਾ ਚਾਹੁੰਦੀ ਹੈ ਤਾਂ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਇਹਨਾਂ ਦੇ ਥਰੂ ਪਿੰਡਾਂ ਦੀਆਂ ਮਹਿਲਾਵਾਂ ਦੀ ਵੋਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨਾਲ ਜੁੜੇ। ਸੋ ਇਸ ਨੂੰ ਲੈ ਕੇ ਅੱਜ ਜੋ ਇੱਕ ਕੈਬਨਿਟ ਦੇ ਵਿੱਚ ਮੀਟਿੰਗ ਦੇ ਵਿੱਚ ਇਹ ਜਿਹੜੀ ਚਰਚਾ ਕੀਤੀ ਗਈ ਕਿ ਆਂਗਣਵਾੜੀ ਵਰਕਰਾਂ, ਜਿਨ੍ਹਾਂ ਦੇ ਨਾਲ ਮਹਿਲਾਵਾਂ ਦਾ ਜਿਹੜਾ ਕਿ ਨਾਤਾ ਜੁੜਿਆ ਹੁੰਦਾ, ਗਰਭਵਤੀ ਔਰਤਾਂ ਜਾਂ ਬੱਚਿਆਂ ਨੂੰ ਫੀਡ ਦੇਣਾ, ਟੀਕਾਕਰਨ ਕਰਨਾ, ਇਹ ਸਭ ਕੁਛ ਆਂਗਣਵਾੜੀ ਵਰਕਰਾਂ ਕਰਦੀਆਂ ਨੇ। ਉਹਨਾਂ ਦਾ ਹਰੇਕ ਘਰ ਦੇ ਵਿੱਚ ਸੰਪਰਕ ਹੁੰਦਾ ਹੈ, ਹਰੇਕ ਘਰ ਦੇ ਮੈਂਬਰ ਨਾਲ ਉਹਨਾਂ ਦਾ ਜਿਹੜਾ ਸੰਪਰਕ ਹਰ ਸਮੇਂ ਬਣਿਆ ਰਹਿੰਦਾ ਹੈ। ਸੋ ਜੋ ਪਿਛਲੇ ਕੁਝ ਜਿਹੜਾ ਕਿ ਮਹੀਨਿਆਂ ਤੋਂ ਇਹ ਲਗਾਤਾਰ ਉਹਨਾਂ ਨੂੰ ਜਿਹੜਾ ਕਿ ਡਾਟਾ ਇਕੱਠਾ ਕਰਨ ਲਈ ਕਿਹਾ ਜਾ ਰਿਹਾ ਸੀ, ਲੇਕਿਨ ਉਹਨਾਂ ਨੇ ਹੀ ਜਿਹੜੀ ਮੰਗ ਕੀਤੀ ਸੀ ਕਿ ਉਹਨਾਂ ਕੋਲ ਮੋਬਾਈਲ ਵਗੈਰਾ ਨਹੀਂ ਨੇ। ਸੋ ਪੰਜਾਬ ਸਰਕਾਰ ਬਹੁਤ ਜਲਦੀ ਉਹਨਾਂ ਨੂੰ ਇੱਕ ਮੋਬਾਈਲ ਜਿਹੜਾ ਕਿ ਦੇਣ ਜਾ ਰਹੀ ਹੈ ਵਰਕਰ ਨੂੰ ਤੇ ਹੈਲਪਰ ਨੂੰ। ਇਸ ਦੇ ਵਿੱਚ ਉਹ ਸਾਰੇ ਪਿੰਡ ਦਾ ਡਾਟਾ ਜਿਹੜਾ ਕਿ ਇਕੱਠਾ ਕਰਕੇ ਉਹ ਸਰਕਾਰ ਨੂੰ ਇਸ ਦੀ ਫੀਡਬੈਕ ਦੇਣ ਕਰਨਗੀਆਂ। ਸੋ ਉਸ ਦੇ ਨਾਲ ਲੋੜਵੰਦ ਜੋ ਵਿਧਵਾ ਪੈਨਸ਼ਨ ਲੈਣ ਵਾਲੀਆਂ ਔਰਤਾਂ, ਬੁਢਾਪਾ ਪੈਨਸ਼ਨ ਜਾਂ ਬੇਸਹਾਰਾ ਪੈਨਸ਼ਨ ਨੇ, ਲੋੜਵੰਦ ਜਿਹੜੇ ਲੋਕ ਨੇ ਉਹਨਾਂ ਦੀਆਂ ਪੈਨਸ਼ਨਾਂ ਉਹ ਆਂਗਣਵਾੜੀ ਵਰਕਰਾਂ ਪੂਰਾ ਉਹਨਾਂ ਦਾ ਜਿਹੜਾ ਕਿ ਡਾਕੂਮੈਂਟ ਇਕੱਠੇ ਕਰਕੇ ਉਹਨਾਂ ਦੀ ਪੈਨਸ਼ਨ ਵਗੈਰਾ ਉਹਨਾਂ ਨੂੰ ਪ੍ਰੋਵਾਈਡ ਕਰਵਾਉਂਦੀਆਂ ਨੇ, ਉਹਨਾਂ ਦੇ ਫਾਰਮ ਭਰ ਕੇ ਦਿੰਦੀਆਂ ਨੇ। ਉਹ ਲੋਕ ਉਹਨਾਂ ਦੇ ਕੋਲ ਜਾ ਕੇ ਕੰਮ ਕਾਰ ਕਰਾਉਂਦੇ ਨੇ। ਓਨੇ ਸਰਪੰਚਾਂ ਕੋਲ ਜਾਂ ਹੋਰ ਪੰਚਾਂ ਕੋਲ ਲੋਕ ਨਹੀਂ ਜਾਂਦੇ ਜਿੰਨਾ ਕਿ ਆਂਗਣਵਾੜੀ ਵਰਕਰਾਂ ਦੇ ਕੋਲ ਜਾਂਦੇ ਨੇ। ਸੋ ਆਂਗਣਵਾੜੀ ਵਰਕਰ ਨੂੰ ਪੰਜਾਬ ਸਰਕਾਰ ਆਪਣੇ ਨਾਲ ਜਿਹੜਾ ਕਿ ਹੁਣ ਰੱਖਣਾ ਚਾਹੁੰਦੀ ਹੈ, ਜਿਹੜਾ ਕਿ ਉਹਨਾਂ ਦੇ ਮਾਣ ਭੱਤੇ ਵਿੱਚ ਵਾਧਾ ਕਰਨ ਦੀ ਵਿਚਾਰ ਕੀਤੀ ਜਾ ਰਹੀ ਹੈ। ਜਿਵੇਂ ਹੀ ਚੌਦਾਂ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਜਿਹੜੇ ਮੁਲਾਜ਼ਮ ਭਰਤੀ ਹੋਏ ਸੀ, ਪੰਜਾਬ ਸਰਕਾਰ ਨੇ ਉਹਨਾਂ ਦਾ ਲਈ ਸਪੈਸ਼ਲ ਐਲਾਨ ਕੀਤਾ ਹੈ ਕਿ ਉਹਨਾਂ ਨੂੰ ਜਿਹੜਾ ਕਿ ਪਿਛਲਾ ਪੂਰਾ ਪੈਨਸ਼ਨ ਦੇ ਵਿੱਚ ਉਹਨਾਂ ਦਾ ਮਾਣ ਭੱਤਾ ਉਹਨਾਂ ਨੂੰ ਮਿਲੇਗਾ। ਸੋ ਇਸ ਦੇ ਨਾਲ ਹੀ ਇਹ ਵੀ ਵਿਚਾਰ ਚਰਚਾ ਕੀਤੀ ਜਾ ਰਹੀ ਹੈ ਕਿ ਜਿਹੜੀ ਆਂਗਣਵਾੜੀ ਵਰਕਰਾਂ ਨੇ ਜਦੋਂ ਇਹ ਰਿਟਾਇਰਮੈਂਟ ਹੁੰਦੀਆਂ ਨੇ, ਇਹਨਾਂ ਨੂੰ ਵੀ ਮਾਣ ਸਨਮਾਨ ਦਿੱਤਾ ਜਾਵੇ, ਜੋ ਕਿ ਇਹ ਪੂਰਾ ਜ਼ਿੰਦਗੀ ਆਪਣਾ ਕੰਮ ਕਾਰ ਕਰਦੀਆਂ ਨੇ ਪਿੰਡਾਂ ਦੇ ਵਿੱਚ। ਸੋ ਉਸ ਦੇ ਨਾਲ ਹੀ ਇਹਨਾਂ ਨੂੰ ਜਦੋਂ ਰਿਟਾਇਰਮੈਂਟ ਹੁੰਦੀ ਹੈ, ਇਹਨਾਂ ਨੂੰ ਮਾਣ ਭੱਤਾ ਦੇ ਕੇ ਇਹਨਾਂ ਨੂੰ ਵੀ ਮੁਲਾਜ਼ਮ ਜਿਹੜੇ ਸਰਕਾਰੀ ਮੁਲਾਜ਼ਮ ਦੇ ਤੌਰ 'ਤੇ ਕੁਝ ਪੈਨਸ਼ਨ ਵਗੈਰਾ ਚਾਲੂ ਕੀਤੀ ਜਾਵੇ। ਸੋ ਬਹੁਤ ਸਾਰੀਆਂ ਜਿਹੜੀਆਂ ਵਰਕਰਾਂ ਨੇ ਉਹ ਆਪਣੀ ਸਾਰੀ ਜ਼ਿੰਦਗੀ ਜਿਹੜਾ ਕਿ ਇੱਧਰ ਲਾ ਦਿੰਦੀਆਂ ਨੇ, ਪਰ ਜਦੋਂ ਰਿਟਾਇਰ ਹੁੰਦੀਆਂ ਨੇ ਉਸ ਤੋਂ ਬਾਅਦ ਉਹਨਾਂ ਲਈ ਪੈਨਸ਼ਨ ਨਹੀਂ ਮਿਲਦੀ। ਉਹਨਾਂ ਦੇ ਬੱਚੇ ਜਿਹੜੇ ਨੇ ਉਹ ਫਿਰ ਕਿਸ ਸਹਾਰੇ ਜਿਹੜਾ ਕਿ ਉਹ ਆਪਣੀ ਜ਼ਿੰਦਗੀ ਪਾਲਣ, ਕਿਉਂਕਿ ਬੱਚੇ ਜਦੋਂ ਵੱਡੇ ਹੋ ਜਾਂਦੇ, ਉਹ ਅਲੱਗ ਹੋ ਜਾਂਦੇ ਨੇ ਅਤੇ ਫਿਰ ਉਹਨਾਂ ਨੂੰ ਜਿਹੜਾ ਕਿ ਉਹ ਆਪਣੀ ਜ਼ਿੰਦਗੀ ਕੱਟਣੀ ਬਹੁਤ ਔਖੀ ਹੋ ਜਾਂਦੀ ਹੈ। ਸੋ ਇਸ ਲਈ ਇਹਨਾਂ ਆਂਗਣਵਾੜੀ ਵਰਕਰਾਂ ਨੂੰ ਵੀ ਪੈਨਸ਼ਨ ਦਿੱਤੀ ਜਾਵੇ ਜਦੋਂ ਇਹ ਰਿਟਾਇਰ ਹੋਣ, ਔਰ ਇਹਨਾਂ ਨੂੰ ਵੀ ਜਿਹੜਾ ਕਿ ਕੁਛ ਮਾਣ ਸਨਮਾਨ ਦਿੱਤਾ ਜਾਵੇ, ਜੋ ਨਗਦ ਰਾਸ਼ੀ ਦਿੱਤੀ ਜਾਵੇ ਜਦੋਂ ਇਹ ਰਿਟਾਇਰ ਹੁੰਦੀਆਂ ਨੇ ਤਾਂ। ਸੋ ਇਹ ਪੰਜਾਬ ਸਰਕਾਰ ਇੱਕ ਬਹੁਤ ਵੱਡਾ ਬਿੱਲ ਲਿਆ ਰਹੀ ਹੈ ਇਹਨਾਂ ਦੇ ਵਾਸਤੇ।
ਜਿਹੜਾ ਕਿ ਬਹੁਤ ਜਲਦੀ ਲਾਗੂ ਕੀਤਾ ਜਾਵੇਗਾ ਔਰ ਇਹਨਾਂ ਨੂੰ ਜਿਹੜਾ ਮਾਨਤਾਨ ਦੇ ਵਿੱਚ ਵਾਧਾ ਕੀਤਾ ਜਾਵੇਗਾ। ਇਹਨਾਂ ਦੀ ਤਨਖਾਹਾਂ ਵਧਾਉਣ ਵਾਸਤੇ ਵੀ ਚਰਚਾ ਕੀਤੀ ਜਾ ਰਹੀ ਹੈ, ਜੋ ਕਿ ਨਿਗੁਣੀ ਤਨਖਾਹ ਦੇ ਉੱਪਰ ਪੂਰਾ ਦਿਨ ਕੰਮ ਕਰਦੀਆਂ ਨੇ। ਸ਼ਾਮ ਤੋਂ ਲੈ ਕੇ ਸਵੇਰ ਤੱਕ ਇਹਨਾਂ ਦੀ ਡਿਊਟੀ ਜਿਹੜੀ ਹੁੰਦੀ ਹੈ। ਸੋ ਪਹਿਲਾਂ ਸਕੂਲਾਂ ਦੇ ਵਿੱਚ ਇਹ ਬੱਚਿਆਂ ਨੂੰ ਖਾਣਾ ਦਿੰਦੀਆਂ ਨੇ, ਬੱਚਿਆਂ ਨੂੰ ਜਿਹੜਾ ਕਿ ਸਕੂਲਾਂ ਵਿੱਚ ਲੈ ਕੇ ਜਾਂਦੀਆਂ ਨੇ। ਫਿਰ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਇਹ ਸਰਵੇ ਇਕੱਠੇ ਸਰਵੇ ਕਰਦੀਆਂ ਨੇ, ਸੋ ਸਾਰਾ ਡਾਟਾ ਕਲੈਕਟ ਕਰਕੇ ਸਰਕਾਰ ਤੱਕ ਪਹੁੰਚਾਉਂਦੀਆਂ ਨੇ। ਸੋ ਇਹਨਾਂ ਦੇ ਵਾਸਤੇ ਪੰਜਾਬ ਸਰਕਾਰ ਜਿਹੜੀ ਇਹ ਸੋਚ ਰਹੀ ਹੈ, ਜੋ ਕਿ ਇਹਨਾਂ ਦੀ ਪਹਿਲਾਂ ਪ੍ਰਧਾਨ ਸੀ ਜੋ ਹਰਗੋਬਿੰਦ ਕੌਰ, ਉਹ ਸਾਰੀਆਂ ਮੰਗਾਂ ਲੈ ਕੇ ਇਹਨਾਂ ਦੀ ਲੜਾਈ ਲੜਦੀ ਸੀ, ਪਰ ਉਹ ਪਿਛਲੇ ਕੁਝ ਦਿਨਾਂ ਤੋਂ ਉਹ ਰਾਜਨੀਤੀ ਵਿੱਚ ਚਲੇ ਗਈ, ਉਹ ਅਕਾਲੀ ਦਲ ਪਾਰਟੀ ਦੇ ਪ੍ਰਧਾਨ ਬਣ ਗਈ। ਲੇਕਿਨ ਦੂਸਰੇ ਪਾਸੇ ਹੁਣ ਪੰਜਾਬ ਸਰਕਾਰ ਇਹਨਾਂ ਆਂਗਣਵਾੜੀ ਵਰਕਰਾਂ ਨੂੰ ਉਸ ਪ੍ਰਧਾਨ ਦੇ ਨਾਲ ਤੋੜਨ ਦਾ ਕੋਸ਼ਿਸ਼ ਕੀਤੀ ਜਾ ਰਹੀ ਕਿ ਉਹ ਪ੍ਰਧਾਨ ਜਿਹਦੇ ਅਕਾਲੀ ਦਲ ਵਿੱਚ ਗਈ ਹੈ, ਇਹ ਸਾਰੀਆਂ ਵਰਕਰਾਂ ਨੂੰ ਕਿਤੇ ਅਕਾਲੀ ਦਲ ਵਾਲੇ ਪਾਸੇ ਨਾ ਲੈ ਕੇ ਚਲੀ ਜਾਵੇ, ਇਹ ਵੋਟ ਜਿਹੜੀ ਦੋ ਹਜ਼ਾਰ ਸਤਾਈ ਵਿੱਚ ਅਕਾਲੀ ਦਲ ਵਿੱਚ ਕਨਵਰਟ ਨਾ ਹੋ ਜਾਵੇ। ਸੋ ਇਹਨਾਂ ਦੇ ਨਾਲ ਹੋਰ ਜਿਹੜੇ ਕਿ ਲਗਭਗ ਇੱਕ ਵਰਕਰ ਦੇ ਨਾਲ ਚਾਲੀ ਤੋਂ ਪੰਤਾਲੀ ਮਹਿਲਾਵਾਂ ਜੁੜੀਆਂ ਹੁੰਦੀਆਂ ਨੇ, ਸੋ ਇੱਕ ਹੈਲਪਰ ਦੇ ਨਾਲ ਦਸ ਤੋਂ ਪੰਦਰਾਂ ਮਹਿਲਾਵਾਂ ਜੁੜੀਆਂ ਹੁੰਦੀਆਂ ਨੇ। ਸੋ ਇੱਕ ਇੱਕ ਪਿੰਡ ਵਿੱਚ ਇੱਕ ਇੱਕ ਵਰਕਰ ਔਰ ਮਹਿ ਜਿਹੜੀ ਹੈਲਪਰ ਹੈ, ਉਹਦੇ ਨਾਲ ਸੌ ਡੇਢ ਸੌ ਵੋਟ ਹੁੰਦੀ ਹੈ, ਜਿਸ ਕਾਰਨ ਪੰਜਾਬ ਸਰਕਾਰ ਇਹਨਾਂ ਨੂੰ ਆਪਣੇ ਨਾਲ ਰੱਖਣਾ ਚਾਹੁੰਦੀ ਹੈ। ਸੋ ਪੰਜਾਬ ਸਰਕਾਰ ਇਹਨਾਂ ਦੇ ਨਾਲ ਜਿਹੜਾ ਕਿ ਕੀਤੇ ਹੋਏ ਵਾਅਦੇ ਨੂੰ ਪੂਰਾ ਕਰਨ ਜਾ ਰਹੀ ਹੈ, ਇਹਨਾਂ ਦੀ ਤਨਖਾਹਾਂ ਵਧਾਉਣ ਜਾ ਰਹੀ ਹੈ ਔਰ ਇਹਨਾਂ ਨੂੰ ਮਾਣ ਤਾਣ ਦੇਣ ਵਾਸਤੇ ਪੰਜਾਬ ਸਰਕਾਰ ਵੱਲੋਂ ਚਰਚਾ ਕੀਤੀ ਜਾ ਰਹੀ ਹੈ।